ਸ਼੍ਰੀ muktsar ਸਾਹਿਬ ਤੋਂ ਅਬੋਹਰ ਵੱਲ ਜਾ ਰਹੀ Punjab ਰੋਡਵੇਜ਼ ਦੀ ਬੱਸ ਮਲੋਟ ਦੇ ਨਜ਼ਦੀਕ ਪਿੰਡ ਮਹਿਰਾਜਵਾਲਾ ਕੋਲ ਇੱਕ ਟਰਾਲੇ ਵੱਲੋਂ ਫੇਟ ਮਾਰੇ ਜਾਣ ਕਾਰਨ ਖੇਤ ਦੇ ਵਿੱਚ ਜਾ ਪਲਟੀ। ਕੰਡਕਟਰ ਨੇ ਦੱਸਿਆ ਹੈ ਕਿ ਹਾਦਸਾ ਕਿਵੇਂ ਹੋਇਆ ਹੈ। ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਸਿਵਲ ਹਸਪਤਾਲ ਮਲੋਟ ਵਿਖੇ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ।
ਬਹੁਤ ਦਿਨ ਜਿਹੜਾ ਮਾੜਾ ਚੜਿਆ ਸੀਗਾ ਬੱਸਾਂ ਵਾਲਿਆਂ ਦੇ, ਖਾਸ ਕਰਕੇ ਟਰਾਂਸਪੋਰਟ ਵਿਭਾਗ ਦੇ ਉੱਤੇ, ਤੇ ਵਾਹਿਗੁਰੂ ਦਾ ਸ਼ੁਕਰ ਵੀ ਕਰਦੇ ਆ ਜਿੱਥੇ ਭਰੀ ਹੋਈ ਬੱਸ ਪਲਟੀ ਹੈ ਤੇ ਸਵਾਰੀਆਂ ਦੇ ਸੱਟਾਂ ਫੇਟਾਂ ਤੋਂ ਬਹੁਤੀਆਂ ਨਹੀਂ ਹੋਈਆਂ, ਬਚਾਅ ਹੈ। ਸੱਚੇ ਸਤਿਗੁਰ ਦਾ ਧੰਨਵਾਦ ਕਰਦੇ ਹਾਂ ਅਸੀਂ।
ਕਿ ਮੂਹਰੋਂ ਕੋਈ ਟਰਾਲੇ ਵਾਲਾ ਆਉਂਦਾ ਸੀਗਾ, ਜਿਹੜਾ ਕਿ ਹੋ ਸਕਦਾ ਸੁੱਤਾ ਹੋਵੇ, ਨੀਂਦ ਆ ਗਈ ਜਾਂ ਕੁਝ ਹੋਰ ਪ੍ਰੋਬਲਮ ਸੀ ਉਹਨੂੰ, ਸਾਡੀ ਸਾਈਡ ਲਿਆ ਬਿਲਕੁਲ। ਅਸੀਂ ਕੋਸ਼ਿਸ਼ ਕੀਤੀ ਬੱਸ ਬਚਾਉਣ ਦੀ, ਅਗਲਾ ਪਾਸਾ ਫਿਰ ਵੀ ਅਸੀਂ ਬਚਾ ਲਿਆ, ਬੱਸ ਰੋਕ ਵੀ ਲਈ, ਲੇਕਿਨ ਪਿਛਲੇ ਪਾਸੇ ਉਹਨੇ ਵਿੱਚ ਮਾਰ ਕੇ ਗੱਡੀ ਥੱਲੇ ਸੁੱਟਤੀ।
muktsar ਤੋਂ ਕਿੰਨੇ ਵਜੇ ਤੁਸੀਂ ਚੱਲੇ ਸੀ, ਕਿੰਨੀਆਂ ਸਵਾਰੀਆਂ ਲੈ ਕੇ ਬੱਸ ਆ ਰਹੀ?
ਡੇਢ ਵਜੇ ਚੱਲੇ ਜੀ, ਸਾਡੇ ਕੋਲ ਅੱਸੀ ਸਵਾਰੀਆਂ ਸੀਗੀਆਂ।
ਤੇ ਕਿੰਨੀਆਂ ਕੁ ਸਵਾਰੀਆਂ ਜਿਹੜੀ
ਅੱਸੀ ਸਵਾਰੀਆਂ ਦੇ ਲਗਭਗ ਸੀਗੀਆਂ ਜੀ ਸਾਡੇ ਕੋਲ।
ਘਾਇਲ ਕਿੰਨੇ ਹੋਏ? ਕਿੰਨੇ ਕੁ ਜ਼ਖਮੀ ਕਿੰਨੇ ਕੁ ਹੋਏ?
ਅੱਠ ਅੱਠ ਨੌ ਕੁ ਜਾਣੇ ਜ਼ਖਮੀ ਹੋਏ ਆ ਜੀ।
ਵਿੱਚ ਕੰਡਕਟਰ ਜਿਹੜੀ ਬੱਸ ਦਾ ਐਕਸੀਡੈਂਟ ਹੋਇਆ ਜੀ, ਅਤੇ ਅਸੀਂ muktsar ਤੋਂ ਚੱਲ ਕੇ ਮਲੋਟ ਵਾਇਆ ਹੋ ਜਾ ਰਹੇ ਸੀ ਅਤੇ ਜਦੋਂ ਮਹਾਰਾਜ ਵਾਲਾ ਵਾਲੀ ਨਹਿਰ ਟੱਪ ਗਏ, ਅੱਗੋਂ ਘੋੜਾ ਆਇਆ। ਮੈਂ ਵਿਚਾਲੇ ਸਵਾਰੀਆਂ ਦੀਆਂ ਵੀ ਬਕਾਇਆ ਬਕੂਇਆ ਮੋੜੀਆਂ ਟਿਕਟਾਂ ਕੱਟ ਰਿਹਾ ਸੀ ਅਤੇ ਆ ਕੇ ਉਹਨੇ ਪਿਛਲੇ ਪਾਸੇ ਉਹਦੀ ਸਾਈਡ ਵੱਜੀ। ਮੈਨੂੰ ਤਾਂ ਬਸ ਇੰਨਾ ਪਤਾ ਜੀ, ਗੱਡੀ ਅਸੀਂ ਸਾਈਡ 'ਤੇ ਕੀਤੀ ਸੀ, ਡਰਾਈਵਰ ਨੇ ਰੋਕ ਵੀ ਲਈ ਸੀ, ਪਰ ਜਦੋਂ ਸਾਈਡ ਵੱਜਣੇ ਕਰਕੇ ਗੱਡੀ ਵੀ ਜਾਣੀ ਕਿ ਆਹਿਸਤਾ ਆਹਿਸਤਾ ਪਲਟ ਗਈ, ਪੋਲਾ ਥਾਂ ਹੋਣ ਕਰਕੇ
ਸੜਕ ਤੇ ਜਾਂ ਥੱਲੇ?
ਥੱਲੇ ਪਲਟ ਗਈ। ਹਾਂ, ਖਤਰਨਾਕ ਪਲਟੀ ਨਾ ਵੀ ਪਾਸੇ ਮਿੱਟੀ ਪੋਲੀ ਸੀ, ਉਹ ਹੌਲੀ ਹੌਲੀ ਪਲਟੀ।
ਰੋਡਵੇਜ ਕੀ ਹੋਇਆ, ਕੀ ਕਾਰਨ ਕੀ?
ਹਾਂਜੀ। ਮੈਂ ਤਾਂ ਜੀ ਵਿਚਾਲੇ ਟਿਕਟਾਂ ਕੱਟੀ ਜਾਂਦਾ ਸੀ ਜੀ ਅਤੇ ਘੋੜਾ ਆਇਆ, ਘੋੜੇ ਦੀ ਪਿੱਛੇ ਜਾਂ ਪਿੱਛੋਂ ਸਾਈਡ ਮਾਰੀ ਉਹਨੇ।
ਹੂੰ। ਪਿੱਛੇ ਸੀ?
ਹਾਂ।
ਕੀ ਥੱਲੇ ਜਾ ਡਿੱਗੀ ਬੱਸ?
ਵੀ ਹਾਂ, ਅਸੀਂ ਆਪਦੀ ਸਾਈਡ 'ਤੇ ਸੀ, ਗੱਡੀ ਰੋਕ ਲਈ ਸੀ ਡਰਾਈਵਰ ਨੇ, ਉਹਦੀ ਸਾਈਡ ਵੱਜਣੇ ਕਰਕੇ ਗੱਡੀ ਪਲਟੀ।
ਹੂੰ। ਹੂੰ। ਕੀ ਥੱਲੇ ਡਿੱਗ ਪਈ ਬੱਸ?
ਫਿਰ ਹੌਲੀ ਹੌਲੀ ਥੱਲੇ ਪਲਟੀ,
ਟੱਕਰ ਮਾਰੀ ਪਿਛਲੇ ਪਾਸੇ ਆ ਕੇ ਉਹ
ਕਿੰਨੇ?
ਪਿਛਲੇ ਪਾਸੇ।
ਥੱਲੇ।
ਉਹਨਾਂ ਦੇ ਡਿਸਲੋਕੇਸ਼ਨ ਵਾਲੇ ਦੇ ਮਰੀਜ਼ ਦੇ ਕਰਤਾ ਆਪਰੇਸ਼ਨ ਸੀ, ਉਹ ਵੀ ਕਰਤਾ ਤੇ ਦੂਜੇ ਦੇ ਕਿਦਾਂ ਪਲਸਤਰ ਵੀ ਲਗਾਤਾ।
ਪਲਸਤਰ ਵੀ ਲਗਾਤਾ। ਕਿ ਜਿਹੜੀਆਂ ਦੂਸਰੀਆਂ ਸਵਾਰੀਆਂ, ਉਸ ਦੇ ਬਾਰੇ ਕੋਈ ਜਾਣਕਾਰੀ?
ਨਹੀਂ, ਉਹ ਠੀਕ ਹੈ ਮਰੀਜ਼। ਕਿੱਦਾਂ ਇੱਕ ਪੇਸ਼ੈਂਟ ਦੇ ਹਜੇ ਐਕਸਰੇ ਰਹਿ ਗਏ, ਬਸ ਉਹ ਚੱਲ ਰਹੇ ਐਕਸਰੇ ਤੇ ਬਾਕੀ ਸਾਰੇ ਹੋ ਗਏ, ਬਾਕੀ ਸਾਰੇ ਠੀਕ ਹੈ।
ਸਟੇਟਸ ਕੀ?
ਅੱਜ ਮਹਿਰਾਜ ਵਾਲਿਆਂ ਵਿਖੇ ਇੱਕ ਬੱਸ ਪਲਟੀ ਹੈ, ਜਿਸ ਵਿੱਚ ਅੱਠ ਕਿਤਨਾ ਪੇਸ਼ੈਂਟ ਸਾਡੇ ਕੋਲ ਆਏ ਹੈ, ਜਿਸ 'ਚ ਦੋ ਪੇਸ਼ੈਂਟ ਕਾਫੀ ਜ਼ਿਆਦਾ ਹੈ ਜਿਹੜੇ ਹੁਣ ਤੱਕ ਅਸੀਂ ਦੇਖ ਚੁੱਕੇ ਹਾਂ। ਉਹਨਾਂ ਦੇ ਇੱਕ ਦੇ ਸ਼ੋਲਡਰ ਡਿਸਲੋਕੇਸ਼ਨ ਹੈ, ਇੱਕ ਦੇ ਫ੍ਰੈਕਚਰ ਹੈ। ਬਾਕੀ ਮਰੀਜ਼ਾਂ ਦੇ ਹਜੇ ਤੱਕ ਐਕਸਰੇ ਹੋ ਰਹੇ ਹੈ ਤੇ ਅਜੇ ਕਿਤਨਾ ਤਕਰੀਬਨ ਚਲੋ ਕੋਈ ਕਿਤਨਾ ਜਾਨੀ ਮਾਲੀ ਨੁਕਸਾਨ ਤੋਂ ਕਾਫੀ ਜ਼ਿਆਦਾ ਬਚਤ ਰਹੀ ਹੈ।
ਕੋਈ ਪਤਾ ਲੱਗਿਆ ਹਾਦਸਾ ਕਿਸ ਤਰ੍ਹਾਂ ਹੋਇਆ, ਕੋਈ ਇੰਸੀਡੈਂਟ ਜਿਹੜਾ ਇਹ ਵਾਪਰਿਆ?
ਇਹ ਸਾਨੂੰ ਕ- ਮੈਂ ਬਸ ਇਹ ਦੱਸਿਆ ਗਿਆ ਹੈ ਕਿ ਬੱਸ ਪਲਟੀ ਹੈ, ਕਿੱਦਾਂ ਪਲਟੀ ਹੈ ਇਸ ਬਾਰੇ ਤੁਹਾਨੂੰ ਨਹੀਂ ਪਤਾ।